ਇੱਥੇ ਜੱਜ ਸਾਹਿਬ ਨੇ ਜੂਨੀਅਰ ਡਿਵੀਜ਼ਨ ਹਰਪ੍ਰੀਤ ਸਿੰਘ ਤੇ ਸਿਵਲ ਜੱਜ ਜੂਨੀਅਰ ਡਿਵੀਜ਼ਨ ਨੇ, ਉਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਕੀਲ ਸਾਹਿਬਾਨਾਂ ਨਾਲ ਤੇ ਲਿਟੀਗੈਂਟਸ ਨਾਲ ਦੁਰਵਿਵਹਾਰ ਹੋ ਰਿਹਾ। ਜ਼ਿਲ੍ਹੇ ਦੀ ਹੜਤਾਲ ਕੀਤੀ ਹੈ। ਜ਼ਿਲ੍ਹੇ ਦੇ ਵਿੱਚ ਅੱਜ ਮੂਨਕ ਵੀ ਹੜਤਾਲ ਹੈ, ਸੁਨਾਮ ਵੀ ਹੜਤਾਲ ਹੈ, ਸੰਗਰੂਰ ਵੀ ਹੜਤਾਲ ਹੈ। ਬਟ ਜਦੋਂ ਕੋਈ ਜੱਜ ਸਾਹਿਬਾਨ ਵਾਰ-ਵਾਰ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ, ਵਾਰ-ਵਾਰ ਅਲੱਗ-ਅਲੱਗ ਵਕੀਲ ਸਾਹਿਬਾਨ ਨਾਲ ਉਸ ਤਰੀਕੇ ਦਾ ਹੀ ਮਿਸਬਿਹੇਵ ਕਰੇ, ਫਿਰ ਇਹ ਮਸਲਾ ਵੱਡਾ ਬਣ ਜਾਂਦਾ ਹੈ। ਈਵਨ ਕਿ ਜੋ ਉਹਨਾਂ ਦਾ ਕੋਰਟ ਲਾਉਣ ਦਾ ਵੇ ਤਰੀਕਾ ਵੀ ਹੈ, ਉਹ ਵੀ ਦੱਸਦੇ ਨੇ ਕਿ ਬਿਲਕੁਲ ਹੀ ਗਲਤ ਹੈ। ਇਸ ਸਟ੍ਰਾਈਕ ਨੂੰ ਤੇ ਇਹਨੂੰ ਪੰਜਾਬ ਲੈਵਲ ਤੇ ਵੀ ਲੈ ਕੇ ਲੈ ਕੇ ਜਾਵਾਂਗੇ।
ਹਾਂ, ਵਕੀਲ ਭਾਈਚਾਰੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਜੱਜ ਸਾਹਿਬਾਨ ਵੱਲੋਂ ਉਹਨਾਂ ਨਾਲ ਮਿਸਬਿਹੇਵ ਕੀਤਾ ਜਾਂਦਾ, ਜਿਸ ਦੇ ਚੱਲਦੇ ਪੂਰੇ ਜ਼ਿਲ੍ਹੇ ਦੇ ਵਕੀਲਾਂ ਵੱਲੋਂ ਜੱਜ ਖਿਲਾਫ ਹੁਣ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਪਿਛਲੇ ਦਿਨੀ ਰੋਸ ਵਜੋਂ ਬਾਰ ਐਸੋਸੀਏਸ਼ਨ ਧੂਰੀ ਵੱਲੋਂ ਜੱਜ ਹਰਪ੍ਰੀਤ ਸਿੰਘ ਦੀ ਕੋਰਟ ਬਾਹਰ ਧਰਨਾ ਲਗਾਇਆ ਗਿਆ ਸੀ, ਪਰ ਮਸਲੇ ਦਾ ਹੱਲ ਨਹੀਂ ਨਿਕਲਿਆ, ਜਿਸ ਦੇ ਚੱਲਦੇ ਹੁਣ ਸੰਗਰੂਰ ਜ਼ਿਲ੍ਹੇ ਦਾ ਵਕੀਲ ਭਾਈਚਾਰਾ ਬਾਰ ਐਸੋਸੀਏਸ਼ਨ ਧੂਰੀ ਦੇ ਹੱਕ 'ਚ ਆ ਚੁੱਕਿਆ ਹੈ। ਪੂਰੇ ਜ਼ਿਲ੍ਹੇ 'ਚ ਵਕੀਲਾਂ ਵੱਲੋਂ ਹੁਣ ਕਲਮ ਛੋੜ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਯਾਨੀ ਕਿ ਪੂਰੇ ਜ਼ਿਲ੍ਹੇ 'ਚ ਵਕੀਲਾਂ ਵੱਲੋਂ ਕੰਮਕਾਰ ਠੱਪ ਕਰ ਦਿੱਤਾ ਗਿਆ ਹੈ। ਵਕੀਲਾਂ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੇ ਮਸਲੇ ਦਾ ਹੱਲ ਨਾ ਕੱਢਿਆ ਗਿਆ ਤਾਂ ਇਹ ਰੋਸ ਮੁਜ਼ਾਹਰੇ ਪੰਜਾਬ ਲੈਵਲ ਤੱਕ ਕੀਤੇ ਜਾਣਗੇ।
ਇਹਦਾ ਕਾਰਨ ਇਹ ਹੈ ਕਿ ਸਬ ਡਿਵੀਜ਼ਨ ਧੂਰੀ ਵੱਲੋਂ ਸਾਨੂੰ ਰਿਕੁਐਸਟ ਆਈ ਸੀ ਕਿ ਸਾਡੇ ਇੱਥੇ ਜੱਜ ਸਾਹਿਬ ਨੇ ਜੂਨੀਅਰ ਡਿਵੀਜ਼ਨ ਹਰਪ੍ਰੀਤ ਸਿੰਘ ਤੇ ਸਿਵਲ ਜੱਜ ਜੂਨੀਅਰ ਡਿਵੀਜ਼ਨ ਨੇ, ਉਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਕੀਲ ਸਾਹਿਬਾਨਾਂ ਨਾਲ ਤੇ ਲਿਟੀਗੈਂਟਸ ਨਾਲ ਦੁਰਵਿਵਹਾਰ ਹੋ ਰਿਹਾ। ਇਸ ਕਰਕੇ ਅਸੀਂ ਵਾਰ-ਵਾਰ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਹੈ ਕਿ ਇਸ ਮਸਲੇ ਨੂੰ ਹੱਲ ਕਰ ਲਿਆ ਜਾਵੇ, ਪਰ ਨਹੀਂ ਹੋ ਪਾ ਰਿਹਾ ਸੀ। ਕੱਲ੍ਹ ਉਹ ਖੁਦ ਆਪ ਸਟ੍ਰਾਈਕ ਤੇ ਬੈਠੇ ਸੀ, ਬਟ ਫਿਰ ਵੀ ਕੱਲ੍ਹ ਕੋਈ ਇਹਦਾ ਰਿਜ਼ਲਟ ਨਹੀਂ ਨਿਕਲਿਆ। ਇਸ ਕਰਕੇ ਅਸੀਂ ਅੱਜ ਜ਼ਿਲ੍ਹੇ ਦੀ ਹੜਤਾਲ ਕੀਤੀ ਹੈ। ਜ਼ਿਲ੍ਹੇ ਦੇ ਵਿੱਚ ਅੱਜ ਮੂਨਕ ਵੀ ਹੜਤਾਲ ਹੈ, ਸੁਨਾਮ ਵੀ ਹੜਤਾਲ ਹੈ, ਸੰਗਰੂਰ ਵੀ ਹੜਤਾਲ ਹੈ, ਧੂਰੀ ਤਾਂ ਹੋਣੀ ਸੀ। ਇਸ ਕਰਕੇ ਅਸੀਂ ਅੱਜ ਸਾਰੇ ਜੋ ਵੀ ਵਕੀਲ ਸਾਹਿਬਾਨ ਨੇ ਆਪਣੀ ਕਲਮ ਛੱਡ ਕੇ ਇੱਥੇ ਇਕੱਠੇ ਹੋਏ ਹਾਂ ਤੇ ਇੱਥੇ ਬੈਠੇ ਹਾਂ। ਇੱਕ ਵਾਰੀ ਹੋਵੇ ਤਾਂ ਆਮ ਤੌਰ ਤੇ ਜਿਹੜੇ ਮਸਲੇ ਨੇ ਤੁਰੰਤ ਹੀ ਜੱਜ ਸਾਹਿਬ ਦੇ ਚੈਂਬਰ ਜਾ ਕੇ ਜਾਂ ਜੱਜ ਸਾਹਿਬ ਦੇ ਕੋਰਟ ਦੇ ਵਿੱਚ ਜਾ ਕੇ ਜਿੰਨੇ ਵੀ ਐਗਜ਼ੈਕਟਿਵ ਮੈਂਬਰਸ ਹੁੰਦੇ ਨੇ, ਪ੍ਰਧਾਨ ਹੁੰਦਾ ਜਾਂ ਨਾਲ ਜਾਂਦੇ ਨੇ, ਤੇ ਉੱਥੇ ਕਈ ਵਾਰੀ ਮਸਲਾ ਹੱਲ ਹੋ ਜਾਂਦਾ, ਐਸੀ ਗੱਲ ਨਹੀਂ ਹੈ। ਬਟ ਜਦੋਂ ਕੋਈ ਜੱਜ ਸਾਹਿਬਾਨ ਵਾਰ-ਵਾਰ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ, ਵਾਰ-ਵਾਰ ਅਲੱਗ-ਅਲੱਗ ਵਕੀਲ ਸਾਹਿਬਾਨ ਨਾਲ ਉਸ ਤਰੀਕੇ ਦਾ ਹੀ ਮਿਸਬਿਹੇਵ ਕਰੇ, ਫਿਰ ਇਹ ਮਸਲਾ ਵੱਡਾ ਬਣ ਜਾਂਦਾ ਹੈ। ਇਸ ਤਰੀਕੇ ਦਾ ਹੀ ਇਹ ਮਸਲਾ ਹੈ, ਕਿਉਂਕਿ ਮੈਨੂੰ ਵੀ ਸੁਣਨ 'ਚ ਆਇਆ ਤੇ ਮੈਂ ਕਨਫਰਮ ਵੀ ਕੀਤਾ ਇਹ ਗੱਲ ਨੂੰ ਕਿ ਜੱਜ ਸਾਹਿਬ ਦਾ ਜਿਹੜਾ ਬਿਹੇਵ ਹੈ ਉਹ ਬਿਲਕੁਲ ਠੀਕ ਨਹੀਂ ਹੈ। ਈਵਨ ਕਿ ਜੋ ਉਹਨਾਂ ਦਾ ਕੋਰਟ ਲਾਉਣ ਦਾ ਵੇ ਤਰੀਕਾ ਵੀ ਹੈ, ਉਹ ਵੀ ਦੱਸਦੇ ਨੇ ਕਿ ਬਿਲਕੁਲ ਹੀ ਗਲਤ ਹੈ। ਕਈ ਵਾਰੀ ਤਾਂ ਉਹ ਇਸ ਤਰ੍ਹਾਂ ਕਰਦੇ ਨੇ ਕਿ ਜੀ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਨੂੰ ਸਾਰਾ ਕੰਮ ਫਿਨਿਸ਼ ਕਰ ਦਿੰਦੇ ਨੇ। ਜੇਕਰ ਫਾਰ ਐਗਜ਼ਾਮਪਲ ਦਸ ਮਿੰਟ ਲਈ ਕੋਈ ਦੋਸ਼ੀ ਵਿਚਾਰਾ ਲੇਟ ਵੀ ਹੋ ਜੇ ਤਾਂ ਤੁਰੰਤ ਉਹਦੇ ਅਰੈਸਟ ਵਾਰੰਟ ਵੀ ਕੱਢਤੇ ਜੀ, ਜੋ ਵੀ ਬਣਨਾ ਕਾਰਵਾਈ ਕਰ ਦਿੰਦੇ ਨੇ ਗਿਆਰਾਂ ਵਜੇ ਨੂੰ, ਜਦ ਕਿ ਕੋਰਟ ਦਾ ਜਿਹੜਾ ਟਾਈਮ ਹੁੰਦਾ ਹੈ ਹਮੇਸ਼ਾ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ। ਚਾਰ ਵਜੇ ਤੱਕ ਕੋਈ ਵੀ ਕਲਾਇੰਟ ਹੈ, ਕਈ ਵਾਰੀ ਚਲੋ ਕੋਈ ਕੰਮ ਹੋ ਸਕਦਾ, ਚਲੋ ਮੁਨਸ਼ੀ ਜਾ ਕੇ ਰਿਕੁਐਸਟ ਵੀ ਕਰ ਦਿੰਦੇ ਨੇ ਕਿ ਜੀ ਸਾਡੇ ਕਲਾਇੰਟ ਨੂੰ ਜੀ ਆਹ ਪ੍ਰੋਬਲਮ ਆ ਗਈ ਅਤੇ ਉਹ ਆਫਟਰ ਲੰਚ ਆ ਰਿਹਾ, ਤਾਂ ਬਹੁਤੇ ਜੱਜ ਸਾਹਿਬ ਸਾਡੀ ਗੱਲ ਨੂੰ, ਰਿਕੁਐਸਟ ਨੂੰ ਮੰਨ ਲੈਂਦੇ ਨੇ ਅਤੇ ਉਸ ਕੇਸ ਨੂੰ ਆਫਟਰ ਲੰਚ ਤੱਕ ਵੀ ਰੈਫਰ ਕਰ ਲੈਂਦੇ ਨੇ। ਬਟ ਇਸ ਜੱਜ ਦਾ ਰਵੱਈਆ ਇਹ ਸੀ ਕਿ ਦਸ ਤੋਂ ਲੈ ਕੇ ਗਿਆਰਾਂ ਵਜੇ ਤੋਂ ਸਾਰਾ ਕੰਮ ਖਤਮ ਹੀ ਕਰ ਦਿੰਦੇ ਸੀ ਅਤੇ ਉਸ ਤੋਂ ਬਾਅਦ ਪਿੱਛੇ ਜਾ ਕੇ ਬੈਠ ਜਾਂਦੇ ਸੀ। ਜੱਜ ਸਾਹਿਬ ਨੇ ਮੇਰੇ ਖਿਆਲ ਦੇ ਵਿੱਚ ਅੱਜ ਬੁਲਾਏ ਨੇ ਇੱਥੇ, ਧੂਰੀ ਬਾਰਾਂ ਵਾਲੇ ਵੀ ਬੁਲਾਏ ਨੇ, ਸ਼ਾਇਦ ਜੱਜ ਸਾਹਿਬ ਨੂੰ ਵੀ ਬੁਲਾਇਆ ਹੋਵੇ ਹੋਵੇਗਾ ਅਤੇ ਜਦੋਂ ਵੀ ਸਾਨੂੰ ਵੀ ਜੇਕਰ ਬੁਲਾਉਂਦੇ ਨੇ ਤਾਂ ਅਸੀਂ ਜਾਵਾਂਗੇ ਅਤੇ ਇਸ ਮਸਲੇ ਨੂੰ ਕੋਸ਼ਿਸ਼ ਕਰਾਂਗੇ ਕਿਸੇ ਵੀ ਤਰੀਕੇ ਨਾਲ ਇਹ ਮਸਲਾ ਅੱਜ ਹੱਲ ਹੋ ਜੇ। ਅਦਰਵਾਈਜ਼ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ, ਇਸ ਨੂੰ ਇੰਟੈਂਸੀਫਾਈ ਵੀ ਕੀਤਾ ਜਾਊਗਾ ਸਾਡੀ ਸਟ੍ਰਾਈਕ ਨੂੰ ਅਤੇ ਇਹਨੂੰ ਪੰਜਾਬ ਲੈਵਲ 'ਤੇ ਵੀ ਲੈ ਕੇ ਲੈ ਕੇ ਜਾਵਾਂਗੇ।
ਲਗਾਤਾਰ ਧੂਰੀ ਦੇ ਸਿਵਲ ਜੱਜ ਜੂਨੀਅਰ ਡਿਵੀਜ਼ਨ ਹਰਪ੍ਰੀਤ ਸਿੰਘ ਤੇ ਵਕੀਲ ਭਾਈਚਾਰੇ ਵਿਚਾਲੇ ਵਿਵਾਦ ਭਖਦਾ ਜਾ ਰਿਹਾ ਹੈ। ਹੜਤਾਲ ਕਰ ਰਹੇ ਵਕੀਲਾਂ ਦਾ ਕਹਿਣਾ ਹੈ ਕਿ ਮਾਮਲੇ ਨੂੰ ਸੈਸ਼ਨ ਜੱਜ ਸਹਿਬਾਨ ਦੇ ਧਿਆਨ 'ਚ ਲਿਆਂਦਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਗੱਲਬਾਤ ਨਾਲ ਮਸਲਾ ਹੱਲ ਨਹੀਂ ਨਿਕਲਿਆ ਤਾਂ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।